Hello students, this is Gurpreet. Welcome to my YouTube channel D studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਗਰਮੀਆਂ ਦੀਆਂ ਛੁੱਟੀਆਂ ਦਾ ਕੰਮ, ਜੋ ਕਿ ਐਸਐਸਟੀ ਸਬਜੈਕਟ ਨਾਲ ਰਿਲੇਟਡ ਹੈਗਾ, ਜੋ ਕਿ ਕਲਾਸ ਅੱਠਵੀਂ ਰਹਿਣ ਵਾਲੀ ਆਪਣੀ। ਜਿਵੇਂ ਕਿ ਆਪਾਂ ਪਤਾ ਹੀ, ਆਪਾਂ ਪਹਿਲਾਂ ਵਾਲੀ ਵੀਡੀਓ ਵਿੱਚ ਤੁਹਾਡਾ ਜੋ ਕਿ ਸਿਰਫ ਸਿਲੇਬਸ ਸੀ, ਜੋ ਕਿ ਛੁੱਟੀਆਂ ਦਾ ਸੀਗਾ, ਉਸ ਨੂੰ ਡਿਸਕਸ ਕੀਤਾ ਸੀਗਾ। ਅੱਜ ਆਪਾਂ ਇਸ ਨੂੰ, ਜੋ ਕਿ ਤੁਹਾਡਾ ਹੋਮਵਰਕ ਹੈ ਛੁੱਟੀਆਂ ਦਾ, ਕਲਾਸ ਅੱਠਵੀਂ ਦਾ, ਜੋ ਕਿ ਐਸਐਸਟੀ ਦਾ, ਉਸ ਨੂੰ ਆਪਾਂ ਡਿਸਕਸ ਕਰਾਂਗੇ, ਸੋਲਵ ਕਰਾਂਗੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਇਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤਾਂ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਤਾਂ ਨੰਬਰ ਇੱਕ ਤੇ ਹੈ, ਭਾਰਤ ਦੇ ਖਾਲੀ ਰਾਜਨੀਤਿਕ ਨਕਸ਼ੇ ਵਿੱਚ ਭਾਰਤ ਦੇ ਰਾਜ ਅਤੇ ਰਾਜਧਾਨੀਆਂ ਨੂੰ ਭਰਿਆ ਜਾਵੇ ਅਤੇ ਅਪ੍ਰੈਲ ਅਤੇ ਮਈ ਨਾਲ ਸੰਬੰਧਿਤ ਪਾਠਾਂ ਦੇ ਨਕਸ਼ਿਆਂ ਦਾ ਅਭਿਆਸ ਕੀਤਾ ਜਾਵੇ। ਤਾਂ ਤੁਸੀਂ ਕੀ ਕਰਨਾਗਾ, ਜੋ ਭਾਰਤ ਦਾ ਇੱਕ ਖਾਲੀ ਨਕਸ਼ਾ ਲੈਣਾਗਾ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਇੱਕ ਖਾਲੀ ਨਕਸ਼ਾ ਲੈਣਾ ਤੁਸੀਂ, ਇਸ ਤਰ੍ਹਾਂ ਤੁਸੀਂ ਖਾਲੀ ਨਕਸ਼ਾ ਲੈ ਲੈਣਾ ਤੇ ਉਹਦੇ ਵਿੱਚ ਤੁਸੀਂ ਕੀ ਆ, ਭਾਰਤ ਦੀਆਂ ਜੋ ਕੈਪੀਟਲ ਨੇ, ਸਟੇਟਸ ਨੇ, ਉਹਨਾਂ ਨੂੰ ਕੀ ਆ ਫਿਲ ਕਰਨਾਗਾ। ਠੀਕ ਹੈ ਜੀ। ਜਿਵੇਂ ਕਿ ਇਸ ਤਰ੍ਹਾਂ ਤੁਸੀਂ ਉਸ ਖਾਲੀ ਨਕਸ਼ੇ ਨੂੰ ਫਿਲ ਕਰੋਗੇ, ਜਿਹਦੇ ਵਿੱਚ ਤੁਹਾਡੇ ਜੋ ਕਿ ਸਟੇਟ ਐਂਡ ਕੈਪੀਟਲਸ ਦੱਸੇ ਹੋਣਗੇ, ਤੁਸੀਂ ਉਹਨਾਂ ਨੂੰ ਫਿਲ ਕਰਨਾਗਾ, ਜਿਵੇਂ ਸਾਰੇ ਦੱਸੇ ਹੋਏ ਹੈਗੇ। ਹਿਮਾਚਲ ਪ੍ਰਦੇਸ਼ ਦੀ ਸ਼ਿਮਲਾ, ਉੱਤਰਾਖੰਡ ਦੀ ਦੇਹਰਾਦੂਨ, ਰਾਜਸਥਾਨ ਦੀ ਜੈਪੁਰ, ਉੱਤਰ ਪ੍ਰਦੇਸ਼ ਦੀ ਲਖਨਊ, ਇਸ ਤਰ੍ਹਾਂ ਸਾਰੀਆਂ, ਜੋ ਕਿ ਪੰਜਾਬ ਦੀ ਚੰਡੀਗੜ੍ਹ ਆ, ਹਰਿਆਣੇ ਦਿੱਲੀ, ਹਰਿਆਣੇ ਦੀ ਦਿੱਲੀ। ਤਾਂ ਇਹ ਸਾਰੀਆਂ ਤੁਸੀਂ ਕੀ ਆ ਭਰਨੀਆਂ, ਜੋ ਕਿ ਇੱਕ ਖਾਲੀ ਨਕਸ਼ਾ ਲੈ ਕੇ। ਤਾਂ ਇਹ ਜੋ ਕਿ ਪੰਜਾਬੀ ਮੀਡੀਅਮ ਵਾਲੇ ਬੱਚਿਆਂ ਲਈ ਹੈਗਾ। ਨੈਕਸਟ ਜੋ ਹੈਗੀ ਹੈਗੀ ਉਹ ਤੁਹਾਡੀ ਜੋ ਕਿ ਇੰਗਲਿਸ਼ ਮੀਡੀਅਮ ਵਾਲੇ ਬੱਚੇ ਆ ਉਹਨਾਂ ਦੇ ਲਈ ਹੈਗਾ। ਉਹ ਇੱਥੋਂ ਦੇਖ ਕੇ ਕੀ ਆਪਣਾ ਜੋ ਕਿ ਸਟੇਟ ਐਂਡ ਕੈਪੀਟਲਸ ਵਾਲਾ ਗਾ, ਉਹਨੂੰ ਫਿਲ ਕਰ ਸਕਦੇ ਹੈਗੇ। ਹਾਂਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਕਿ ਕਿਵੇਂ ਤੁਸੀਂ ਜੋ ਨਕਸ਼ਾ ਫਿਲ ਕਰਨਾ ਹੈ ਤੇ ਜੋ ਆਪਣਾ ਅਪ੍ਰੈਲ ਅਤੇ ਮਈ ਦਾ ਨਾਲ ਸੰਬੰਧਿਤ ਪਾਠ ਆ, ਉਹਨਾਂ ਦੇ ਵੀ ਨਕਸ਼ਿਆਂ ਦੀ ਤੁਸੀਂ ਕੀ ਆ ਪ੍ਰੈਕਟਿਸ ਕਰਨੀ ਹੈਗੀ, ਤਾਂ ਕਿ ਤੁਹਾਨੂੰ ਪ੍ਰੋਬਲਮ ਨਾ ਆਵੇ ਕੋਈ ਐਗਜ਼ਾਮ ਦੇ ਟਾਈਮ। ਨੈਕਸਟ ਹੈ ਜੋ ਕਿ ਨੰਬਰ ਦੋ ਤੇ, ਆਪਣੇ ਪਿੰਡ, ਸਕੂਲ, ਕਸਬੇ ਦਾ ਨਕਸ਼ਾ ਬਣਾਇਆ ਜਾਵੇ। ਤਾਂ ਇਹ ਕੰਮ ਤੁਸੀਂ ਖੁਦ ਕਰੋਗੇ। ਇਹ ਤੁਸੀਂ ਜੋ ਕਿ ਤੁਹਾਡਾ ਪਿੰਡ ਹੈਗਾ ਜਾਂ ਸਕੂਲ ਆ, ਉਸ ਦਾ ਤੁਸੀਂ ਇੱਕ ਮੈਪ ਤਿਆਰ ਕਰਨਾ ਗਾ। ਨੈਕਸਟ ਨੰਬਰ ਤਿੰਨ ਤੇ ਹੈਗਾ, ਪੋਸਟਰ ਜਾਂ ਚਾਰਟ ਬਣਾਇਆ ਜਾਵੇ।
ਨੰਬਰ ਇੱਕ ਤੇ ਹੈਗਾ ਮੁੱਕਣਯੋਗ ਸਾਧਨ ਅਤੇ ਨਾ ਮੁੱਕਣਯੋਗ ਸਾਧਨਾਂ ਦੀ ਸੂਚੀ ਤਿਆਰ ਕਰਨੀ ਆ। ਤਾਂ ਤੁਸੀਂ ਇਹਦੇ ਵਿੱਚ ਇੱਕ ਚਾਰਟ ਤਿਆਰ ਕਰ ਲੈਣਾ ਗਾ, ਜਿਸ ਵਿੱਚ ਤੁਸੀਂ ਇੱਕ ਸਾਈਡ ਤੇ ਮੁੱਕਣਯੋਗ ਸਾਧਨ ਲੈ ਲਓਗੇ, ਇੱਕ ਸਾਈਡ ਤੇ ਨਾ ਮੁੱਕਣਯੋਗ ਸਾਧਨ ਜੋ ਕਿ ਲੈ ਲਓਗੇ। ਤਾਂ ਉਹਦੀ ਤੁਸੀਂ ਇੱਕ ਕੋਈ ਪਿਕਚਰ ਵੀ ਜੋ ਕਿ ਗੂਗਲ ਤੋਂ ਡਾਊਨਲੋਡ ਕਰਕੇ ਪੇਸਟ ਕਰ ਸਕਦੇ ਹੋ ਅਤੇ ਉਹਨਾਂ ਦਾ ਜੋ ਕਿ ਤੁਸੀਂ ਉਸਨੂੰ ਐਕਸਪਲੇਨ ਕਰ ਸਕਦੇ ਹੋਗੇ। ਅਤੇ ਜਾਂ ਫਿਰ ਤੁਸੀਂ ਸਟੇਸ਼ਨਰੀ ਸ਼ੋਪ ਤੋਂ ਬਣੀਆਂ ਬਣਾਈਆਂ ਪਿਕਚਰਸ ਮਿਲ ਜਾਂਦੀਆਂ, ਉਹ ਤੁਸੀਂ ਲੈ ਕੇ ਇਹ ਆਪਣਾ ਚਾਰਟ ਬਣਾ ਸਕਦੇ ਹੋ, ਜਾਂ ਤੁਸੀਂ ਬਾਏ ਹੈਂਡ ਵੀ ਆਪਣਾ ਜੋ ਕਿ ਚਾਰਟ ਤਿਆਰ ਕਰ ਸਕਦੇ ਹੋਗੇ। ਇਹ ਮੈਂ ਤੁਹਾਨੂੰ ਇੱਕ ਆਈਡੀਆ ਦੇ ਦਿੰਦੀ ਹਾਂ ਕਿ ਤੁਸੀਂ ਕਿਵੇਂ ਚਾਰਟ ਤਿਆਰ ਕਰਨਾ ਗਾ ਮੁੱਕਣਯੋਗ ਸਾਧਨ ਅਤੇ ਨਾ ਮੁੱਕਣਯੋਗ ਸਾਧਨਾਂ ਦਾ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੁੱਕਣਯੋਗ ਸਾਧਨ ਕਿਹੜੇ ਹੁੰਦੇ ਆ। ਉਹ ਸਾਧਨ ਜਿਨ੍ਹਾਂ ਦੀ ਲਗਾਤਾਰ ਅਤੇ ਜ਼ਿਆਦਾ ਵਰਤੋਂ ਉਹਨਾਂ ਨੂੰ ਜਲਦੀ ਖਤਮ ਕਰ ਰਹੀ ਹੋਵੇ, ਜਿਵੇਂ ਕਿ ਧਰਤੀ ਹੇਠਲੇ ਪੈਟਰੋਲੀਅਮ ਪਦਾਰਥਾਂ ਨੂੰ ਬਹੁਤ ਤੇਜ਼ੀ ਨਾਲ ਵਰਤਿਆ ਜਾ ਰਿਹਾ ਹੈ। ਇੱਕੋ ਸਮੇਂ ਅਜਿਹਾ ਅਜਿਹਾ ਇੱਕ ਸਮਾਂ ਅਜਿਹਾ ਆਵੇਗਾ ਜਦੋਂ ਸਾਡੇ ਕੋਲ ਇਹਨਾਂ ਪਦਾਰਥਾਂ ਦੀ ਕਮੀ ਜਾਂ ਅਣਹੋਂਦ ਹੋ ਜਾਵੇਗੀ। ਇਸ ਲਈ ਇਹਨਾਂ ਮੁੱਕਣਯੋਗ ਸਾਧਨਾਂ ਦੀ ਵਰਤੋਂ ਸਾਨੂੰ ਬਹੁਤ ਹੀ ਸਮਝਦਾਰੀ ਅਤੇ ਸੰਕੋਚ ਨਾਲ ਕਰਨੀ ਚਾਹੀਦੀ ਹੈ। ਤਾਂ ਜੋ ਕਿ ਜਲਦੀ ਮੁੱਕ ਜਾਣਗੇ, ਉਹਨਾਂ ਨੂੰ ਮੁੱਕਣਯੋਗ ਸਾਧਨ ਕਿਹਾ ਜਾਂਦਾ, ਜਿਵੇਂ ਕਿ ਪੈਟਰੋਲ ਹੋ ਗਿਆ, ਇਹ ਸਾਰੇ ਮੁੱਕਣਯੋਗ ਸਾਧਨ ਹੈ। ਨੈਕਸਟ ਨਾ ਮੁੱਕਣਯੋਗ ਜੋ ਕਿ ਹੈ ਉਹ ਸਾਧਨ ਜਿਨ੍ਹਾਂ ਦੀ ਵਰਤੋਂ ਦੇ ਨਾਲ ਨਾਲ ਉਹ ਨਵਿਆਏ ਜਾ ਰਹੇ ਹਨ, ਜਿਵੇਂ ਅਸੀਂ ਸੂਰਜ ਦੀ ਰੌਸ਼ਨੀ, ਹਵਾ, ਪਾਣੀ ਜਾਂ ਜੰਗਲਾਂ ਨੂੰ ਵਰਤ ਰਹੇ ਹਾਂ, ਪਰੰਤੂ ਇਹ ਖਤਮ ਨਹੀਂ ਹੁੰਦੇ, ਇਹ ਹੋਰ ਪੈਦਾ ਹੋ ਰਹੇ ਹਨ ਜਾਂ ਪੈਦਾ ਕੀਤੇ ਜਾ ਰਹੇ ਹਨ। ਇਹ ਸਾਧਨ ਲਗਾਤਾਰ ਜਾਂ ਨਿਰੰਤਰ ਉਪਲਬਧ ਹੋ ਰਹੇ ਹਨ। ਤਾਂ ਇਹ ਕੀ ਆ? ਨਾ ਮੁੱਕਣਯੋਗ ਸਾਧਨ ਆ ਜੋ ਕਿ ਕਦੇ ਨਹੀਂ ਖਤਮ ਹੁੰਦੇ। ਤਾਂ ਤੁਹਾਨੂੰ ਸਮਝ ਆ ਹੀ ਗਿਆ ਹੋਊਗਾ ਕਿ ਮੁੱਕਣਯੋਗ ਅਤੇ ਨਾ ਮੁੱਕਣਯੋਗ ਸਾਧਨਾਂ ਵਿੱਚ ਕੀ ਡਿਫਰੈਂਸ ਆ। ਤਾਂ ਤੁਸੀਂ ਨਾ ਮੁੱਕਣਯੋਗ ਸਾਧਨ ਦਾ ਇਸ ਤਰ੍ਹਾਂ ਇੱਕ ਚਾਰਟ ਬਣਾ ਸਕਦੇ ਹੋ ਅਤੇ ਨਾਲ ਹੀ ਮੁੱਕਣਯੋਗ ਸਾਧਨ ਵੀ ਇਸ ਤਰ੍ਹਾਂ ਇੱਕ ਚਾਰਟ ਬਣਾ ਸਕਦੇ ਹੋਗੇ। ਜਿਵੇਂ ਇਸ ਵਿੱਚ ਤੁਸੀਂ ਕੀ ਹੈ ਪਿਕਚਰ ਐਡ ਕਰ ਸਕਦੇ ਹੋਗੇ ਇਸ ਤਰ੍ਹਾਂ ਇੱਕ ਚਾਰਟ ਦੀ ਡਾਇਗਰਾਮ ਬਣਾ ਕੇ। ਠੀਕ ਹੈ ਜੀ, ਸਮਝ ਆ ਰਿਹਾ ਗਾ? ਨੈਕਸਟ ਆਪਣਾ ਗਾ ਮਿੱਟੀ ਦੀਆਂ ਕਿਸਮਾਂ ਸੰਬੰਧੀ ਚਾਰਟ। ਤਾਂ ਇਹ ਵੀ ਮੈਂ ਤੁਹਾਨੂੰ ਇੱਕ ਆਈਡੀਆ ਦੇ ਦਿੰਦੀ ਹਾਂ ਕਿ ਤੁਸੀਂ ਮਿੱਟੀ ਦੀਆਂ ਕਿਸਮਾਂ ਸੰਬੰਧੀ ਚਾਰਟ ਕਿਵੇਂ ਬਣਾ ਸਕਦੇ ਹੋਗੇ। ਤਾਂ ਤੁਸੀਂ ਇੱਕ ਚਾਰਟ ਲੈਣਾ ਅਤੇ ਉਸਨੂੰ ਇਸ ਤਰ੍ਹਾਂ ਕੀ ਆ ਸੈਂਟਰ ਕਰਕੇ ਉਸਦਾ ਜੋ ਕਿ ਤੁਸੀਂ ਇੱਕ ਚਾਰਟ ਬਣਾ ਸਕਦੇ ਹੋਗੇ ਮਿੱਟੀ ਦੀਆਂ ਕਿਸਮਾਂ, ਜਿਵੇਂ ਕਿ ਸੈਂਟਰ 'ਚ ਮਿੱਟੀ ਦੀਆਂ ਕਿਸਮਾਂ ਹੋਊਗਾ, ਐਵੇਂ ਤੁਸੀਂ ਇਹਨਾਂ ਨੂੰ ਕੀ ਆ ਪਾਰਟੀਸ਼ਨ ਕਰ ਸਕਦੇ ਹੋਗੇ। ਇਸ ਤਰ੍ਹਾਂ ਤੁਹਾਡਾ ਇੱਕ ਬੈਟਰ ਚਾਰਟ ਬਣ ਜਾਵੇਗਾ, ਜਿਸ ਵਿੱਚ ਤੁਸੀਂ ਸਾਰਾ ਕੁਝ ਮੈਂਸ਼ਨ ਕਰ ਸਕਦੇ ਹੋਗੇ। ਠੀਕ ਹੈ ਜੀ। ਨੈਕਸਟ ਨੰਬਰ ਤਿੰਨ ਤੇ ਆ ਤੁਹਾਡਾ ਪ੍ਰਮੁੱਖ ਭਾਰਤੀ ਇਤਿਹਾਸਿਕ ਇਮਾਰਤਾਂ ਨੂੰ ਦਰਸਾਉਂਦਾ ਪੋਸਟਰ। ਤਾਂ ਤੁਸੀਂ ਇਹਦਾ ਵੀ ਇੱਕ ਚਾਰਟ ਬਣਾਉਣਾ ਜੋ ਕਿ ਆਪਣੀਆਂ ਇਤਿਹਾਸਿਕ ਹਿਸਟੋਰੀਕਲ ਜੋ ਕਿ ਬਿਲਡਿੰਗਸ ਆ ਉਹਨਾਂ ਦੇ ਰਿਗਾਰਡਿੰਗ।
ਹਾਂਜੀ, ਤਾਂ ਤੁਸੀਂ ਇਸ ਤਰ੍ਹਾਂ ਕੀ ਆ ਪਿਕਚਰਸ ਦਾ ਇੱਕ ਚਾਰਟ ਬਣਾ ਸਕਦੇ ਹੋ, ਜੋ ਕਿ ਇਤਿਹਾਸਿਕ ਇਮਾਰਤਾਂ ਦੀਆਂ ਪਿਕਚਰਸ ਲੈ ਕੇ ਤਾਂ ਤੁਸੀਂ ਇਹ ਇਸ ਤਰ੍ਹਾਂ ਜੋ ਕਿ ਸ਼ੋਅ ਕਰ ਸਕਦੇ ਹੋ ਆਪਣੇ ਚਾਰਟ ਵਿੱਚ, ਅਤੇ ਉਸ ਨੂੰ ਹੈਡਿੰਗ ਵੀ ਦੇ ਸਕਦੇ ਹੋ ਅਤੇ ਨਾਮ ਵੀ ਦੇ ਸਕਦੇ ਹੋ। ਜਿਵੇਂ ਇਸ ਤਰ੍ਹਾਂ ਨਾਮ ਦਿੱਤੇ ਹੋਏ ਆ: ਚਾਰ ਮੀਨਾਰ, ਫਤਿਹਪੁਰ ਸਿਕਰੀ, ਖਜੁਰਾਹੋ ਮੰਦਰ, ਸੂਰਿਆ ਮੰਦਰ, ਕਮਲ ਮੰਦਰ, ਵਿਕਟੋਰੀਆ ਮੈਮੋਰੀਅਲ, ਅਜੰਤਾ ਗੁਫਾ, ਲਾਲ ਕਿਲੇ ਲਾਲ ਕਿਲ੍ਹਾ, ਤਾਜ ਮਹਿਲ। ਇਸ ਤਰ੍ਹਾਂ ਤੁਸੀਂ ਕੀ ਆ ਪਿਕਚਰ ਦੇ ਨੀਚੇ ਜੋ ਕਿ ਬਿਲਡਿੰਗ ਆ ਗਈ, ਇਮਾਰਤ ਆ, ਉਸਨੂੰ ਨਾਂ ਦੇ ਸਕਦੇ ਹੋਗੇ ਇੱਕ ਚਾਰਟ ਬਣਾਉਣਾ ਅਗਰ ਤੁਸੀਂ। ਅਤੇ ਨੈਕਸਟ, ਇਹ ਤੁਹਾਡੀ ਜੋ ਕਿ ਹਿਸਟੋਰੀਕਲ ਪਲੇਸ ਹੈਗੇ, ਇਹਨਾਂ ਨੂੰ ਤੁਸੀਂ ਗੂਗਲ ਤੋਂ ਵੀ ਡਾਊਨਲੋਡ ਕਰ ਸਕਦੇ ਹੋਗੇ ਅਤੇ ਨਾਲ ਹੀ ਅਗਰ ਚਾਹੋ ਤਾਂ ਤੁਸੀਂ ਸਟੇਸ਼ਨਰੀ ਸ਼ੋਪ ਤੋਂ ਜਾ ਕੇ ਲੈ ਸਕਦੇ ਹੋਗੇ ਪਿਕਚਰਸ, ਜੋ ਕਿ ਆਪਾਂ ਨੂੰ ਮਿਲ ਜਾਂਦੀਆਂ ਨੇ ਆਸਾਨੀ ਨਾਲ। ਅੱਗੇ ਨੰਬਰ ਚਾਰ 'ਤੇ ਹੈਗਾ ਅੰਗਰੇਜ਼ ਈਸਟ ਇੰਡੀਆ ਕੰਪਨੀ ਦੇ ਵਿਸਥਾਰ ਨੂੰ ਦਰਸਾਉਂਦਾ ਚਾਰਟ। ਇੱਕ ਇਹਦੇ ਨਾਲ ਹੀ ਹੋਰ ਕੁਐਸਚਨ ਹੈਗਾ, ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਪਾਠ ਵਿੱਚੋਂ ਟਾਈਮਲਾਈਨ ਤਿਆਰ ਕੀਤਾ ਜਾਵੇ। ਤਾਂ ਇਹ ਆਪਾਂ ਇੱਕ ਹੀ ਕੁਐਸਚਨ ਵਿੱਚ ਅਟੈਂਪਟ ਕਰਾਂਗੇ ਦੋਨੋਂ ਚੀਜ਼ਾਂ। ਤਾਂ ਇਸ ਤਰ੍ਹਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਇਸ ਦੀ ਜੋ ਟਾਈਮ ਲਾਈਨ ਆ ਅਤੇ ਜਾਂ ਇਸ ਦੀ ਜੋ ਕਿ ਵਿਸਥਾਰ ਹੈਗਾ ਉਹ ਕਿਵੇਂ ਹੋਇਆ ਸੀਗਾ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਆਈਡੀਆ ਦੇ ਦਿੰਦੀ ਹਾਂ। ਤਾਂ ਇਸ ਤਰ੍ਹਾਂ ਤੁਸੀਂ ਇੱਕ ਕੀ ਆ ਚਾਰਟ ਬਣਾ ਲੈਣਾ ਗਾ, ਮਤਲਬ ਉਹਦੀ ਟਾਈਮ ਲਾਈਨ ਦਾ, ਈਸਟ ਇੰਡੀਆ ਕੰਪਨੀ the, Rise and fall of British East India Company। ਤਾਂ ਤੁਸੀਂ ਉਸਦਾ ਪਤਨ, ਸੌਰੀ, ਸਥਾਪਨਾ ਤੋਂ ਲੈ ਕੇ ਉਸਦਾ ਜੋ ਵੀ ਉਹਨਾਂ ਨੇ ਮਤਲਬ ਉਪਲਬਧੀਆਂ ਹਾਸਲ ਕੀਤੀਆਂ ਅਤੇ ਉਸਦਾ ਪਤਨ ਤੱਕ ਤੁਸੀਂ ਸਾਰਾ ਕੀ ਆ ਡਿਟੇਲ ਵਿੱਚ ਚਾਰਟ ਬਣਾ ਦੇਣਾ ਗਾ। ਅਤੇ ਹੋ ਸਕੇ ਤਾਂ ਤੁਸੀਂ ਉਹਦੇ ਵਿੱਚ ਪਿਕਚਰ ਵੀ ਐਡ ਕਰ ਸਕਦੇ ਹੋਗੇ, ਅਤੇ ਨਹੀਂ ਪਿਕਚਰਸ ਹੈਗੀਆਂ ਤਾਂ ਤੁਸੀਂ ਇਸ ਤਰ੍ਹਾਂ ਇੱਕ ਚਾਰਟ ਬਣਾ ਸਕਦੇ ਹੋਗੇ। ਇਹ ਜੋ ਕਿ ਈਸਟ ਇੰਡੀਆ ਕੰਪਨੀ ਦਾ ਜੋ ਕਿ ਇੱਕ ਟਾਈਮ ਲਾਈਨ ਦਾ ਚਾਰਟ ਹੈਗਾ, ਤੁਸੀਂ ਇਸ ਤੋਂ ਇੰਸਪਾਇਰ ਹੋ ਸਕਦੇ ਹੋਗੇ ਅਤੇ ਤੁਸੀਂ ਇਸ ਤਰ੍ਹਾਂ ਵੀ ਇੱਕ ਚਾਰਟ ਬਣਾ ਸਕਦੇ ਹੋਗੇ, ਸਿੰਪਲ ਬਣਾਉਣਾ ਅਗਰ ਤੁਸੀਂ। ਇਹ ਪੰਜਾਬੀ ਵਾਲੇ ਬੱਚਿਆਂ ਦੇ ਲਈ ਹੈ, ਜਿਨ੍ਹਾਂ ਕੋਲ ਪੰਜਾਬੀ ਮੀਡੀਅਮ ਆ, ਉਹ ਇਸ ਤਰ੍ਹਾਂ ਦੇਖ ਸਕਦੇ ਆ ਕਿ ਉਹਨਾਂ ਜੋ ਕਿ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕਦੋਂ ਹੋਈ ਸੀ, ਉਹਨਾਂ ਨੇ ਕੀ ਕੀ ਹਮਲੇ ਕੀਤੇ ਸੀ, ਕੀ ਕੀ ਮੰਗਾਂ ਸੀਗੀਆਂ ਉਹਨਾਂ ਦੀਆਂ ਅਤੇ ਕਦੋਂ ਤੱਕ ਉਹਨਾਂ ਦਾ ਸੀਗਾ ਮਤਲਬ ਟਾਈਮ ਪੀਰੀਅਡ ਸੀਗਾ ਅਤੇ ਕਦੋਂ ਤੱਕ ਉਹਨਾਂ ਦੇ ਜੋ ਕਿ ਪਤਨ ਹੋ ਗਿਆ ਸੀਗਾ। ਤਾਂ ਇਹ ਸਾਰਾ ਕੁਛ ਇਹਦੇ ਵਿੱਚ ਲਿਖਿਆ ਹੋਇਆ ਗਾ, ਤੁਸੀਂ ਦੇਖ ਸਕਦੇ ਹੋਗੇ। ਨੈਕਸਟ ਹੀ ਆਪਣਾ ਜੋ ਕਿ ਈਸਟ ਇੰਡੀਆ ਕੰਪਨੀ ਬਾਰੇ ਲਿਖਿਆ ਹੋਇਆ ਗਾ, ਇਹ ਤੁਸੀਂ ਪੜ੍ਹ ਵੀ ਸਕਦੇ ਹੋ ਅਤੇ ਇੱਥੋਂ ਰਾਈਟ ਵੀ ਕਰ ਸਕਦੇ ਹੋਗੇ ਅਗਰ ਤੁਸੀਂ ਰਾਈਟ ਕਰਨਾ ਚਾਹੁੰਦੇ ਹੋ। ਨੈਕਸਟ ਹੈਗਾ ਜੀ, ਇਹ ਸਾਰਾ ਕੁਛ ਈਸਟ ਇੰਡੀਆ ਕੰਪਨੀ ਦੇ ਬਾਰੇ ਲਿਖਿਆ ਹੋਇਆ ਗਾ।
ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਇਹਦੀ ਟਾਈਮਲਾਈਨ ਤਿਆਰ ਕਰ ਸਕਦੇ ਹੋਗੇ। ਨੈਕਸਟ ਚੱਲਦੇ ਆਂਗੇ। ਨੈਕਸਟ ਆਪਣਾ ਨੰਬਰ ਪੰਜ ਤੇ ਭਾਰਤੀ ਸੰਵਿਧਾਨ ਨਾਲ ਸੰਬੰਧਿਤ ਮਹੱਤਵਪੂਰਨ ਤੱਥਾਂ ਨੂੰ ਦਰਸਾਉਂਦਾ ਚਾਰਟ। ਤਾਂ ਤੁਸੀਂ ਕੀ ਕਰਨਾ, ਭਾਰਤੀ ਸੰਵਿਧਾਨ ਨਾਲ ਸੰਬੰਧਿਤ ਇੱਕ ਚਾਰਟ ਬਣਾਉਣਾ ਗਾ, ਜਿਸ ਵਿੱਚ ਸੰਵਿਧਾਨ ਬਾਰੇ ਦੱਸਿਆ ਹੋਵੇ, ਜਿਵੇਂ ਕਿ ਉਹਦੀਆਂ ਫੀਚਰਸ ਵੀ ਹੋ ਸਕਦੀਆਂ, ਉਹਦੇ ਰਾਈਟਸ ਵੀ ਹੋ ਸਕਦੇ ਆ। ਤੁਸੀਂ ਇੱਕ ਚਾਰਟ ਬਣਾ ਬਣਾਉਣਾ ਗਾ ਕਾਸੇ ਦੇ ਵੀ ਰਿਗਾਰਡਿੰਗ, ਜੋ ਕਿ ਭਾਰਤੀ ਸੰਵਿਧਾਨ ਬਾਰੇ ਦਰਸਾਉਂਦਾ ਹੋਵੇ। ਇਹ ਤੁਹਾਡਾ ਚਾਰਟ ਹੈਗਾ। ਤੁਸੀਂ ਇਸ ਤਰ੍ਹਾਂ ਕੋਈ ਵੀ ਚਾਰਟ ਮਤਲਬ ਬਣਾ ਸਕਦੇ ਹੋਗੇ, ਭਾਰਤੀ ਸੰਵਿਧਾਨ ਦੇ ਨਾਲ ਰਿਲੇਟਡ ਫੀਚਰਸ ਦਾ ਵੀ ਅਤੇ ਰਾਈਟਸ ਦਾ ਵੀ ਬਣਾ ਸਕਦੇ ਹੋਗੇ। ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋਗੇ ਤਾਂ ਇਸ ਤਰ੍ਹਾਂ ਵੀ ਇੱਕ ਚਾਰਟ ਤਿਆਰ ਕਰ ਸਕਦੇ ਹੋਗੇ। ਇਹ ਤੁਹਾਡਾ ਆਈਡੀਆ ਗਾ ਕਿ ਤੁਸੀਂ ਕਿਸ ਤਰ੍ਹਾਂ ਤਿਆਰ ਕਰਨਾ ਚਾਹੁੰਦੇ ਹੋਗੇ ਚਾਰਟ ਨੂੰ। ਠੀਕ ਹੈ ਜੀ, ਬੈਟਰ ਰਹੇਗਾ ਅਗਰ ਤੁਸੀਂ ਉਸਦੇ ਫੀਚਰਸ 'ਤੇ ਚਾਰਟ ਬਣਾਓ, ਕਿਉਂਕਿ ਜੋ ਕਿ ਭਾਰਤੀ ਸੰਵਿਧਾਨ ਦੀਆਂ ਫੀਚਰਸ ਹੁੰਦੀਆਂ, ਇਹ ਜ਼ਿਆਦਾ ਇੰਪੋਰਟੈਂਟ ਕੁਐਸਚਨ ਬਣਦਾ ਗਾ ਐਗਜ਼ਾਮ ਦੇ ਵਿੱਚ, ਤਾਂ ਇਹ ਬੈਟਰ ਰਹੂਗਾ। ਵੈਸੇ ਭਾਰਤੀ ਸੰਵਿਧਾਨ ਦਾ ਟੋਪਿਕ ਤਾਂ ਸਾਰਾ ਹੀ ਇੰਪੋਰਟੈਂਟ ਹੈਗਾ, ਪਰ ਤੁਸੀਂ ਉਸਦੇ ਫੀਚਰਸ 'ਤੇ ਅਗਰ ਚਾਰਟ ਬਣਾਓਗੇ ਤਾਂ ਉਹ ਜ਼ਿਆਦਾ ਬੈਟਰ ਰਹੇਗਾ। ਨੈਕਸਟ ਹੈ ਪੰਜਾਬੀ ਮੀਡੀਅਮ ਦੇ ਵਾਲੇ ਬੱਚਿਆਂ ਦੇ ਲਈ ਹੈਗਾ। ਇਸ ਵਿੱਚ ਫੀਚਰਸ ਦੱਸੀਆਂ ਹੋਈਆਂ ਜੋ ਕਿ ਭਾਰਤੀ ਸੰਵਿਧਾਨ ਦੇ ਨਾਲ ਰਿਗਾਰਡਿੰਗ ਆ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਕੀ ਆ ਇੰਡੀਅਨ ਕਨਸਟੀਟਿਊਸ਼ਨ ਦਾ ਇੱਕ ਚਾਰਟ ਤਿਆਰ ਕਰ ਸਕਦੇ ਹੋਗੇ। ਜਿਹੜਾ ਤੁਹਾਨੂੰ ਬੈਟਰ ਆਈਡੀਆ ਲੱਗਦਾ, ਉਸ ਦੇ ਰਿਗਾਰਡਿੰਗ ਤੁਸੀਂ ਕੀ ਚਾਰਟ ਬਣਾ ਸਕਦੇ ਹੋਗੇ। ਨੈਕਸਟ, ਅਪ੍ਰੈਲ ਅਤੇ ਮਈ ਦੌਰਾਨ ਕਰਵਾਏ ਗਏ ਪਾਠਾਂ ਨਾਲ ਸੰਬੰਧਿਤ ਸਹੀ ਗਲਤ ਸਥਾਨ, ਸਹੀ ਮਿਲਾਨ, ਛੋਟੇ ਅਤੇ ਵੱਡੇ ਪ੍ਰਸ਼ਨ ਉੱਤਰ ਯਾਦ ਕੀਤੇ ਜਾਣ। ਹਾਂਜੀ, ਤਾਂ ਜੋ ਤੁਹਾਡਾ ਅਪ੍ਰੈਲ ਅਤੇ ਮਈ ਦਾ ਜੋ ਸਿਲੇਬਸ ਹੈਗਾ, ਉਹਦੇ ਨਾਲ ਰਿਲੇਟਡ ਜੋ ਕਿ ਤੁਹਾਡੇ ਟੋਪਿਕਸ ਨੇ, ਉਹਨਾਂ ਦੇ ਜੋ ਕਿ ਐਕਸਰਸਾਈਜ਼ ਨੇ, ਜਿਵੇਂ ਕਿ ਟਰੂ ਫਾਲਸ ਹੋ ਗਏ, ਫਿਲ ਇਨ ਦਾ ਬਲੈਂਕਸ ਹੋ ਗਏ, ਨੈਕਸਟ ਤੁਹਾਡੇ ਕੁਐਸਚਨ ਆਨਸਰ ਹੋ ਗਏ ਲੌਂਗ ਐਂਡ ਸ਼ਾਰਟ, ਇਹਨਾਂ ਨੂੰ ਤੁਸੀਂ ਕੀ ਯਾਦ ਕਰਨਾ, ਕਿਉਂਕਿ ਜੋ ਤੁਹਾਡੇ ਆਉਣ ਵਾਲੇ ਐਗਜ਼ਾਮ ਆ ਉਹ ਇਹਨਾਂ ਦੇ ਵਿੱਚੋਂ ਹੀ ਆਉਣਗੇ। ਤਾਂ ਇਸ ਲਈ ਤੁਸੀਂ ਕੀ ਆ ਡਿਊਰਿੰਗ ਹੌਲੀਡੇ ਕੋਸ਼ਿਸ਼ ਕਰੋ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਮਤਲਬ ਯਾਦ ਕਰੋ, ਤਾਂ ਕਿ ਤੁਹਾਨੂੰ ਇਨ ਫਿਊਚਰ ਪ੍ਰੋਬਲਮ ਨਾ ਆਵੇ ਐਗਜ਼ਾਮ ਦੇ ਟਾਈਮ। ਤਾਂ ਇਸ ਦੇ ਨਾਲ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ stay blessed, keep smiling and keep growing. Thank you.